Pakistan ਦੇ ਵਿੱਚ ਸਾਡੇ ਗੁਰਦੁਆਰਿਆਂ ਦਾ ਇਸ ਵੇਲੇ ਬਹੁਤ ਬੁਰਾ ਹਾਲ ਹੈ। ਇੱਕ ਪਾਸੇ Pakistan ਸਿੱਖਾਂ ਨੂੰ ਸਪੋਰਟ ਕਰਨ ਦੀਆਂ ਗੱਲਾਂ ਕਰਦਾ ਹੈ ਤੇ ਇੱਕ ਪਾਸੇ ਸਿੱਖਾਂ ਦੇ ਜਿਹੜੇ ਪੁਰਾਤਨ ਗੁਰਦੁਆਰਿਆਂ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ। ਸਤਾਰਾਂ ਗੁਰਦੁਆਰੇ ਹੀ ਕਿਉਂ ਨੇ? ਪੰਜ ਸੌ ਦੀ ਫਿਗਰ ਤੇ ਸਤਾਰਾਂ ਗੁਰਦੁਆਰਿਆਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨਾ ਰਿਪੇਅਰ ਕੀਤੀ ਜਾਂਦੀ ਹੈ, ਉਹਨਾਂ ਨੂੰ ਗਲਤ ਯੂਜ਼ ਕੀਤਾ ਜਾ ਰਿਹਾ ਹੈ। ਕਈ ਜਗ੍ਹਾ ਦੇ ਉੱਤੇ ਅਗਲੇ ਪਾਸੇ ਉਹਨਾਂ ਨੂੰ ਢਾਹ ਕੇ ਦੁਕਾਨਾਂ ਬਣਾ ਦਿੱਤੀਆਂ ਗਈਆਂ ਨੇ, ਕਿ ਜਿਹੜੀ ਕਿ ਗਲਤ ਗੱਲ ਹੈ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਅਸੀਂ ਗੱਲ ਕਰਾਂਗੇ Pakistan ਦੇ ਵਿੱਚ ਜੋ ਪੁਰਾਤਨ ਗੁਰਦੁਆਰਾ ਸਾਹਿਬ ਹੈ ਜਾਂ ਮੰਦਿਰ ਨੇ, ਉਹ ਕਾਫੀ ਦਰਦਰ ਹਾਲਤ ਦੇ ਹਾਲਾਤਾਂ ਦੇ ਵਿੱਚ ਨੇ। Pakistan ਸਰਕਾਰ ਵੱਲੋਂ ਵੀ ਜਿਹੜੇ ਉਹਨਾਂ ਦੇ ਉਹਨਾਂ ਨੂੰ ਜਿਹੜੀ ਉਸਾਰੀ ਦੇ ਕੰਮ ਸੀ, ਜਿਹੜੇ ਉਹਨਾਂ ਨੂੰ ਠੀਕ ਕੀਤਾ ਜਾ ਰਿਹਾ ਸੀ, ਮੁਰੰਮਤ ਜਿਹੜੀ ਕਰਵਾਈ ਜਾ ਰਹੀ ਸੀ, ਉਹਨਾਂ ਕੰਮਾਂ ਨੂੰ ਵੀ ਜਿਹੜਾ ਉਹ ਰੋਕ ਦਿੱਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਜਿਹੜੇ ਰਾਜਨੀਤੀ ਦੇ ਮਾਹਿਰ Doctor Ranbir Singh ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਤੇ ਤੁਹਾਡਾ ਸਵਾਗਤ ਹੈ ਜੀ Punjab Bharat Times.
ਨਮਸਤੇ ਜੀ।
ਡਾਕਟਰ ਸਾਹਿਬ, Pakistan ਦੇ ਵਿੱਚ ਜੋ ਪੁਰਾਤਨ ਗੁਰੂ ਗੁਰੂਧਾਮ ਨੇ, ਉਹਨਾਂ ਦੇ ਜੋ ਹਾਲਾਤ ਨੇ ਕਾਫੀ ਖਸਤਾ ਹਾਲਾਤ ਨੇ, ਚਾਹੇ ਉਹਨਾਂ ਦੀ ਦੀਵਾਰਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਨਾਲ ਤੁਸੀਂ ਵੇਖਦੇ ਹੋਗੇ?
ਮੁਕੇਸ਼ ਜੀ, ਇਸ ਤਰ੍ਹਾਂ ਹੈ ਕਿ Pakistan ਦੇ ਵਿੱਚ ਸਾਡੇ ਗੁਰਦੁਆਰਿਆਂ ਦਾ ਇਸ ਵੇਲੇ ਬਹੁਤ ਬੁਰਾ ਹਾਲ ਹੈ, ਕਿਉਂਕਿ ਤਕਰੀਬਨ ਪੰਜ ਸੌ ਤੋਂ ਉੱਤੇ ਗੁਰਦੁਆਰੇ ਨੇ Pakistan ਦੇ ਵਿੱਚ, ਜਿਨ੍ਹਾਂ ਵਿੱਚੋਂ ਸਿਰਫ ਕੁਝ ਗੁਰਦੁਆਰੇ, ਮੈਂ ਤੁਹਾਨੂੰ ਉਹਦੀ ਫਿਗਰਸ ਦੇ ਸਕਦਾ, ਸਤਾਰਾਂ ਗੁਰਦੁਆਰੇ ਨੇ ਜਿਨ੍ਹਾਂ ਨੂੰ Pakistan Gurdwara ਪ੍ਰਬੰਧਕ ਕਮੇਟੀ ਦੇਖ ਰਹੀ ਹੈ, ਜਿਨ੍ਹਾਂ ਦੇ ਅੱਜਕੱਲ੍ਹ ਚੇਅਰਮੈਨ ਹੈਗੇ ਨੇ ਰਮੇਸ਼ ਸਿੰਘ ਅਰੋੜਾ। ਪਰ ਗੱਲ ਇਹ ਹੈਗੀ ਹੈ ਕਿ ਇੱਕ ਪਾਸੇ Pakistan ਸਿੱਖਾਂ ਨੂੰ ਸਪੋਰਟ ਕਰਨ ਦੀਆਂ ਗੱਲਾਂ ਕਰਦਾ ਹੈ ਤੇ ਇੱਕ ਪਾਸੇ ਸਿੱਖਾਂ ਦੇ ਜਿਹੜੇ ਪੁਰਾਤਨ ਗੁਰਦੁਆਰਿਆਂ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ। ਕਿਉਂ? ਮੇਨ ਚੀਜ਼ ਇਹ ਕਿ ਜਿਹੜੇ ਸਾਡੇ ਪੰਜ ਸੌ ਤੋਂ ਉੱਤੇ ਗੁਰਦੁਆਰੇ ਨੇ, ਉਹਦੇ 'ਚ ਇਤਿਹਾਸਕ ਗੁਰਦੁਆਰੇ ਤਕਰੀਬਨ ਦੋ ਸੌ ਦੇ ਲਾਗੇ ਜਾ ਕੇ ਨੇ, ਤੇ ਜੇ ਅਸੀਂ ਮੰਦਰਾਂ ਦੀ ਅਸੀਂ ਕੈਲਕੂਲੇਸ਼ਨ ਲੈ ਕੇ ਚੱਲੀਏ ਤੇ ਅਪਰੋਕਸੀਮੇਟਲੀ ਗਿਆਰਾਂ ਸੌ ਦੇ ਕਰੀਬ ਮੰਦਰ ਨੇ। ਚਲੋ ਮੰਦਰਾਂ ਦਾ ਤੇ ਹਾਲ ਗੁਰਦੁਆਰੇ ਤੋਂ ਵੀ ਮਾੜਾ ਹੈ, ਕਿਉਂਕਿ ਮੁਸਲਮਾਨ ਜਾਂ Pakistan ਅਸੀਂ ਕਹੀਏ ਸਰਕਾਰ, ਉਹ ਬਰਦਾਸ਼ਤ ਹੀ ਨਹੀਂ ਕਰਦੀ ਹਿੰਦੂਆਂ ਨੂੰ। ਪਰ ਮਤਲਬ ਕਹਿਣ ਦਾ ਇਹ ਹੈਗਾ ਕਿ ਜਦੋਂ ਇੱਕ ਪਾਸੇ ਸਿੱਖਾਂ ਨੂੰ ਸਪੋਰਟ ਕਰਦੀ ਹੈ ਸਰਕਾਰ, ਉਹਨਾਂ ਦੇ ਵਾਸਤੇ ਬੋਲਦੀ ਹੈ, ਤੇ ਫਿਰ ਬਾਅਦ ਵਿੱਚ ਕਿਉਂ ਨਹੀਂ ਉਹਨਾਂ ਗੁਰਦੁਆਰਿਆਂ ਵੱਲ ਧਿਆਨ ਕੀਤਾ ਜਾਂਦਾ?
ਜੇ ਅਸੀਂ ਦੂਜੇ ਪਾਸੇ ਲੈ ਕੇ ਚੱਲੀਏ ਕਿ ਸਿਰਫ ਸਤਾਰਾਂ ਗੁਰਦੁਆਰੇ ਹੀ ਕਿਉਂ ਨੇ, ਪੰਜ ਸੌ ਦੀ ਫਿਗਰ ਤੇ ਸਤਾਰਾਂ ਗੁਰਦੁਆਰਿਆਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨਾ ਰਿਪੇਅਰ ਕੀਤੀ ਜਾਂਦੀ ਹੈ, ਉਹਨਾਂ ਨੂੰ ਗਲਤ ਯੂਜ਼ ਕੀਤਾ ਜਾ ਰਿਹਾ। ਕਈ ਜਗ੍ਹਾ ਦੇ ਉੱਤੇ ਅਗਲੇ ਪਾਸੇ ਉਹਨਾਂ ਨੂੰ ਢਾਹ ਕੇ ਦੁਕਾਨਾਂ ਬਣਾ ਦਿੱਤੀਆਂ ਗਈਆਂ ਨੇ, ਕਿ ਜਿਹੜੀ ਕਿ ਗਲਤ ਗੱਲ ਹੈ। ਜੇ ਇਤਿਹਾਸਕ ਗੁਰਦੁਆਰੇ ਇੰਨੇ ਬੜੇ ਨੇ ਜਿਹੜੇ ਸਿੱਖਾਂ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਇਹਦਾ ਬੇਕਾਰ ਕਿਉਂ ਕੀਤਾ ਜਾ ਰਿਹਾ? ਹੁਣ ਇਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਇੱਕ ਨਾਂ ਲਵਾਂ ਕਿ ਜਦੋਂ ਐਸ ਐਸ ਐਫ ਜੇ ਦਾ ਗੁਰਪਤਵੰਤ ਪੰਨੂ Pakistan ਵੱਲੋਂ ਬੋਲਦਾ, ਠੀਕ ਹੈ, ਉਹ ਕਹਿੰਦੇ ਜਿੰਨਾ ਮਰਜ਼ੀ ਅਸੀਂ ਪੈਸਾ ਦੇ ਸਕਦੇ ਹਾਂ ਆਪਣੇ ਸਿੱਖਾਂ ਵਾਸਤੇ, ਨਾ ਤੇ ਉਹ ਹੜ੍ਹਾਂ ਵਿੱਚ ਆਇਆ ਕੰਮ, ਠੀਕ ਹੈ, ਤੇ ਨਾ ਹੀ ਉਹਨੇ ਅੱਜ ਤੱਕ Pakistan ਦੇ ਜਿੰਨੇ ਗੁਰਦੁਆਰੇ ਨੇ ਉਹਨਾਂ ਵਾਸਤੇ ਕੋਈ ਰਿਪੇਅਰ ਵਾਸਤੇ ਪੈਸੇ ਦਿੱਤੇ ਨੇ।
ਜੀ ਬਿਲਕੁਲ। ਜੀ।
ਉਹ ਵੀ ਇੱਕ ਕਮੇਟੀ ਬਣਾ ਕੇ ਉੱਥੇ ਇੱਕ ਖੜੀ ਕਰ ਸਕਦੇ ਨੇ ਕਿ ਚਲੋ ਜਿਹੜੇ ਸਿੱਖ ਇਤਿਹਾਸਕ ਗੁਰਦੁਆਰੇ ਨੇ, ਜਿੰਨੇ ਵੀ ਗੁਰਦੁਆਰੇ ਨੇ, ਉਹਨਾਂ ਨੂੰ ਮੁਰੰਮਤ ਕਰਵਾ ਕੇ ਦੁਬਾਰਾ ਉਹਨਾਂ ਦੀ ਪੋਜੀਸ਼ਨ ਬਹਾਲ ਕੀਤੀ ਜਾਵੇ।
ਬਿਲਕੁਲ, ਜਿਹੜੇ ਕੰਮ ਚੱਲ ਵੀ ਰਹੇ ਸੀ ਉੱਥੇ ਕੁਝ ਗੁਰਦੁਆਰਾ ਸਾਹਿਬ ਦੇ ਪੁਰਾਤਨ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਨਾਂ 'ਚ ਕੰਮ ਚੱਲ ਰਹੇ ਸੀ, ਪਰ Pakistan ਸਰਕਾਰ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ।
ਗੱਲ ਹੈਗੀ ਸਿਆਸੀ, ਜਿਹੜਾ ਪੋਲੀਟੀਕਲ ਮੋਟੀਵੇਟਿਡ ਜਿਹੜੀਆਂ ਚੀਜ਼ਾਂ ਨੇ ਨਾ, ਹੁਣ ਜਿੱਦਾਂ Pakistan ਦੇ ਮਿਸਿਸ ਮਰੀਅਮ ਸ਼ਰੀਫ ਜਿਹੜੇ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਜੀ, सिख हमारे भाई हैं, ठीक है, हम उनकी सपोर्ट करेंगे, जो करतारपुर कॉरिडोर है वो वहाँ से हम सारा पानी निकालेंगे, उसमें जहाँ लोग फंसे हों वहाँ से निकालेंगे।
ਜੀ
Pakistan ਦੇ ਵਿੱਚ ਹੜ੍ਹ ਦੀ ਪੋਜੀਸ਼ਨ ਬਹੁਤ ਮਾੜੀ ਹੈ, ਸਾਡੇ ਹਿੰਦੁਸਤਾਨ ਦੀ ਤੇ ਪੰਜਾਬ ਦੀ ਤੇ ਹੈ ਹੀ ਹੈ, ਤੇ ਜਿਹੜਾ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ, ਉਹਦੇ 'ਚ ਦੋਨੋਂ ਪਾਸੇ ਇਹ ਪ੍ਰੋਬਲਮ ਹੈ। ਪਰ ਕਿਉਂ ਸਿੱਖਾਂ ਦੇ ਗੁਰਦੁਆਰਿਆਂ ਨੂੰ ਹੀ ਤਰਜੀਹ ਦਿੱਤੀ ਜਾ ਰਹੀ ਹੈ? ਕਿਆ ਉਹਨਾਂ ਦੇ ਜਿਹੜੀਆਂ ਇਮੋਸ਼ਨਸ ਨੂੰ Pakistan ਸਰਕਾਰ ਖਰੀਦਣਾ ਚਾਹੁੰਦੀ ਹੈ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਸਿੱਖ ਨੇ ਉਹ Pakistan ਦਾ ਸਾਥ ਦੇਣ? ਕਿ ਜਿਹੜਾ
ਕਿਤੇ ਨਾ ਕਿਤੇ ਗੁੰਮਰਾਹ ਕੀਤਾ ਜਾ ਰਿਹਾ, ਜਿਹੜੇ ਇੱਧਰ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਦੇਖੋ, Pakistan ਤੇ ਸ਼ੁਰੂ ਤੋਂ ਹੀ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਦਾ ਹੈ, ਕਦੀ ਅੱਤਵਾਦ ਫੈਲਾ ਦਿੱਤਾ, ਕਦੀ ਡਰੱਗਸ ਫੈਲਾ ਦਿੱਤੀਆਂ, ਕਦੀ ਵੈਪਨਸ ਦੇ ਦਿੱਤੇ, ਕੁਛ ਨਾ ਕੁਛ ਚੱਲਦਾ ਹੀ ਆਇਆ।
ਜੀ
ਇਹਨਾਂ ਤੇ ਭਰੋਸਾ ਕਰਨਾ ਬੜਾ ਹੀ ਮੁਸ਼ਕਲ ਹੈ। ਪਰ ਮੈਂ ਤੇ ਇਸੇ ਕਰਕੇ ਕਹਿਣਾ ਕਿ ਸਾਡੀਆਂ ਇੰਨੀਆਂ ਸਿੱਖ ਆਰਗੇਨਾਈਜੇਸ਼ਨ ਜਿਹੜੀਆਂ ਬਾਹਰ ਬੈਠੀਆਂ ਨੇ, ਉਹ ਇਹਨਾਂ ਗੁਰਦੁਆਰਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ? ਮੈਂ ਇਹਦੇ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ ਉਸ ਹਿਸਾਬ ਨਾਲ, ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹਾਂ। ਤੁਸੀਂ ਮੈਨੂੰ ਸਵਾਲ ਕੀਤਾ ਹੈ ਕਿ Pakistan ਦੇ ਗੁਰਦੁਆਰੇ, ਮੈਂ ਆਪਣੇ ਵਿਊਜ਼ ਦੇ ਰਿਹਾ, ਠੀਕ ਹੈ, ਕਿ ਇਹ ਕਿਉਂ ਹੋ ਰਿਹਾ।
ਜੀ
ਜਿਹੜੇ ਮੰਦਰ ਨੇ ਉਹ ਵੀ ਤਾਂ ਧਾਰਮਿਕ ਸਥਾਨ ਹੀ ਗਿਣੇ ਜਾਂਦੇ ਨਾ, ਉਹਨਾਂ ਵਾਸਤੇ ਕਿਉਂ ਨਹੀਂ ਸੋਚਿਆ ਜਾਂਦਾ?
ਬਿਲਕੁਲ ਬਿਲਕੁਲ।
ਗੁਰਦੁਆਰੇ ਵਾਸਤੇ ਕਿਉਂ ਸੋਚਿਆ ਜਾਂਦਾ? ਇਹ ਕੋਰੀਡੋਰ ਖੋਲ੍ਹ ਕੇ ਸਿਰਫ ਇੱਕੋ ਚੀਜ਼ ਇਹੋ ਹੀ ਹੈ ਕਿ ਉੱਥੋਂ ਦੇ ਇੱਕ Pakistan ਕਮਾਈ ਕਰਨਾ ਚਾਹੁੰਦਾ ਸੀ, ਤੇ ਜਿਹੜਾ ਵੀ ਜਾਏਗਾ ਉਹਨੂੰ ਡਾਲਰਸ ਮਿਲਣਗੇ, ਉਹਦੀ ਜਿਹੜੀ ਇਕਨੋਮੀ ਉਹ ਬੈਟਰ ਹੋਏਗੀ।
ਬਿਲਕੁਲ।
ਅਲਟੀਮੇਟਲੀ ਸਵਾਲ ਉੱਥੇ ਹੀ ਆ ਜਾਂਦਾ ਹੈ, ਜਿਹੜਾ ਐਸਜੀਪੀਸੀ ਕਿ ਨਾ ਐਸਜੀਪੀਸੀ, ਸੌਰੀ ਮੈਂ ਕਹਿਣਾ, Pakistan ਦਾ ਕੋਰੀਡੋਰ ਦੇ ਵਿੱਚ ਵੀ ਮੋਰ ਦੈਨ ਜਿਹੜੇ ਪਚੱਤਰ ਪਰਸੈਂਟ EMPLOYEES ਨੇ, EMPLOYED ਨੂੰ EMPLOYE ਜਿਹੜੇ ਇੱਥੇ ਦਿੱਤੀ ਹੈ EMPLOYMENT, ਉਹ ਮੋਰ ਦੈਨ ਆਈਐਸਆਈ ਦੇ ਨਾਲ ਰਿਲੇਟਡ ਨੇ।
ਜੀ ਜੀ
ਜਦੋਂ ਉੱਥੇ ਕੋਈ ਜਾਂਦੇ ਨੇ ਸਾਡੀ ਸਿੱਖ ਸੰਗਤ ਵਗੈਰਾ, ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ, ਉਹਨਾਂ ਕੋਲ ਇਨਫੋਰਮੇਸ਼ਨ ਕਢਵਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਵਾਪਸ ਜਾਣ, ਸਾਡੇ ਨਾਲ ਉਹਨਾਂ ਦੇ ਕੰਟੈਕਟ ਬਣੇ ਰਹਿਣ।
ਜੀ ਜੀ
ਕੁਛ ਨਾ ਕੁਛ ਮੈਨੂਪੂਲੇਸ਼ਨ ਉਹਨਾਂ ਦੀ ਚੱਲਦੀ ਹੈ, ਉਹ ਸਿਰਫ ਸਿੱਖਾਂ ਵਾਸਤੇ ਚੱਲਦੀ ਹੈ।
ਡਾਕਟਰ ਸਾਹਿਬ, Pakistan ਵੱਲੋਂ ਫਿਰ ਜਿਹੜਾ ਇੱਕ ਨਿਆ ਪ੍ਰੋਪਗੈਂਡਾ ਜਿਹੜਾ ਕੱਢਿਆ ਜਾ ਰਿਹਾ ਕਿ ਇੰਡੀਆ ਵੱਲ ਜਿਹੜੇ ਫਲੱਡ ਆਏ ਨੇ, ਫਲੱਡ ਗੇਟ ਖੋਲ ਦਿੱਤੇ ਗਏ, ਪੰਜਾਬ ਨੂੰ ਜਿਹੜਾ ਡੋਬਣ ਚਾਹੁੰਦਾ ਸੀ, ਪੰਜਾਬ ਦੇ ਨਾਲ ਜਿਹੜਾ ਫਿਰ ਮਤਰੇਆ ਜਿਹੜਾ ਵਿਹਾਰ ਹੈ ਇੰਡੀਆ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ, ਔਰ ਅਸੀਂ ਪੰਜਾਬ ਨੂੰ, ਚੜ੍ਹਦੇ ਪੰਜਾਬ ਨੂੰ ਬਚਾਉਣ ਦੇ ਲਈ ਅਸੀਂ ਆਪਣੇ ਜਿਹੜੇ ਇੱਧਰੋਂ ਗੇਟ ਖੋਲਵਾ ਦਿੱਤੇ ਨੇ।
ਅਹ ਮੁਕੇਸ਼ ਜੀ, ਇਹ ਦੇਖੋ, ਜਿਹੜੇ ਪ੍ਰੋਪੇਗੈਂਡਾ ਵਾਰਫੇਅਰ ਹੁੰਦੀ ਹੈ ਨਾ, ਇੱਕ ਅਲੱਗ ਚੀਜ਼ ਹੈ।
ਜੀ
ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਕਿ ਸਾਡੇ ਉੱਥੇ ਪੰਜ ਸੌ ਤੋਂ ਉੱਤੇ ਗੁਰਦੁਆਰੇ ਨੇ Pakistan ਦੇ ਵਿੱਚ, ਜਿਹਦੇ ਵਿੱਚੋਂ ਸਿਰਫ ਤੇ ਸਿਰਫ ਸਤਾਰਾਂ ਗੁਰਦੁਆਰੇ ਉੱਤੇ ਦੇਖ ਸੰਭਾਲ ਕੀਤੀ ਜਾ ਰਹੀ ਹੈ, ਬਾਕੀ ਗੁਰਦੁਆਰਿਆਂ ਦੀ ਸੰਭਾਲ ਕਿਉਂ ਨਹੀਂ ਕੀਤੀ ਜਾ ਰਹੀ? ਦੂਸਰੀ ਗੱਲ ਜਿਹੜੀ ਤੁਸੀਂ ਹੁਣੇ ਗੱਲ ਕਹੀ ਹੈ ਫਲੱਡਸ ਦੀ, ਫਲੱਡਸ ਦੇ ਉੱਤੇ ਦੇਖੋ, ਇੱਕ ਤੇ ਨੈਚੁਰਲ ਹੁੰਦਾ, ਬਰਸਾਤ, ਉਹਨੂੰ ਕੋਈ ਰੋਕ ਨਹੀਂ ਸਕਦਾ।
ਜੀ
ਫਲੱਡਸ ਗੇਟ ਖੋਲੇ ਨੇ, ਉਹਦੇ ਨਾਲ ਸਾਡੇ ਪੰਜਾਬ, ਇੰਡੀਆ ਦੇ ਪੰਜਾਬ ਨੂੰ ਵੀ ਤਾਂ ਫਰਕ ਪਿਆ। ਕਿੰਨਾ ਨੁਕਸਾਨ ਹੋਇਆ, ਕਿੰਨੇ ਸੌ ਪਿੰਡਾਂ ਵਿੱਚ ਨੁਕਸਾਨ ਹੋਇਆ, ਤਕਰੀਬਨ ਤਕਰੀਬਨ ਸਾਰੇ ਜ਼ਿਲ੍ਹੇ ਪ੍ਰਭਾਵਿਤ ਨੇ। ਤੇ ਜੇ ਅਸੀਂ ਕਹੀਏ ਕਿ ਨਹੀਂ ਜੀ, ਇੰਡੀਆ ਨੇ Pakistan ਨੂੰ ਰੋੜਨ ਵਾਸਤੇ ਫਲੱਡ ਗੇਟ ਖੋਲ ਦਿੱਤੇ, ਉਹ ਗਲਤ ਗੱਲ ਹੈ। ਉਹ ਸਿਰਫ ਇੱਕ ਇੰਟਰਨੈਸ਼ਨਲ ਲੈਵਲ ਤੇ ਬਦਨਾਮੀ ਦੇਣ ਵਾਸਤੇ, ਲੋਕਾਂ ਦੇ ਵਿੱਚ ਗਲਤ ਮੈਸੇਜ ਭੇਜਣ ਵਾਸਤੇ ਇਹ ਕੀਤਾ ਜਾ ਰਿਹਾ ਹੈ। ਇਹ ਜਿਹੜਾ ਪ੍ਰੋਪੇਗੈਂਡਾ ਹੈ, ਐਸਐਫਜੇ ਗੁਰਪਤਵੰਤ ਪੰਨੂ ਵੱਲੋਂ ਵੀ ਕੀਤਾ ਜਾ ਰਿਹਾ ਹੈ, even president U S A Trump ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ ਇੰਡੀਆ ਨੇ ਗੇਟ ਖੋਲੇ ਆ। ਕਿਆ ਟਰੰਪ ਉੱਥੇ ਬੈਠਾ ਸੀ, ਗੁਰਪਤਵੰਤ ਪੰਨੂ ਉੱਥੇ ਬੈਠਾ ਸੀ, ਉਹਦੇ ਸਾਹਮਣੇ ਗੇਟ ਖੋਲੇ ਆ? ਜੇ ਇੰਨੀ ਹੀ ਉਹਨੂੰ ਤਕਲੀਫ ਹੈ ਐਸਐਫਜੇ ਦੇ ਚੀਫ ਨੂੰ, ਤੇ ਸਾਡੇ ਪੰਜਾਬੀ ਚ ਆ ਕੇ ਹੈਲਪ ਕਰੇ ਨਾ। ਪੰਜਾਬੀ ਅਸੀਂ ਡੁੱਬਦੇ ਪਏ ਆ।
ਬਿਲਕੁਲ।
ਚਲੋ ਸਾਡੀ ਹੈਲਪ ਨਾ ਕਰੇ, Pakistan ਜਾ ਕੇ ਹੈਲਪ ਕਰਦੇ Pakistan ਵਾਲਿਆਂ ਦੀ। ਕਿਉਂ ਨਹੀਂ ਕਰਦੇ ਆ? ਸਿਰਫ ਪ੍ਰੋਪੇਗੈਂਡਾ ਬੇਸ ਉੱਤੇ ਹੀ ਉਹ ਚਲਾਈ ਜਾ ਰਿਹਾ। ਉਹ ਤੇ ਜਦੋਂ ਗੱਲ ਵੀ ਕਰਦਾ ਤਾਂ ਆਪਣੀ ਅੱਡੀਆਂ ਚੁੱਕ ਚੁੱਕ ਕੇ ਗੱਲ ਕਰਦਾ, ਉਹ ਤੇ ਖੜੇ ਹੋ ਕੇ ਗੱਲ ਵੀ ਨਹੀਂ ਕਰ ਸਕਦਾ। ਸਿਰਫ ਇੱਕ ਬਾਹਰਲੇ ਦੇਸ਼ ਵਿੱਚ ਬੈਠ ਕੇ ਸਾਡੇ ਜਿਹੜੇ ਨੌਜਵਾਨ ਪੀੜ੍ਹੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਗਲਤ ਪ੍ਰੋਪੇਗੈਂਡਾ ਕਰਕੇ ਖਾਲਿਸਤਾਨ ਦਾ ਨਾਂ ਦਿੱਤਾ ਜਾ ਰਿਹਾ।
ਜੀ
ਜੇ ਖਾਲਿਸਤਾਨ ਬਣਾਉਣਾ ਤਾਂ ਇੱਥੇ ਆ ਕੇ ਬਣਾਉਣਾ ਨਾ, ਬਾਹਰ ਬੈਠ ਕੇ ਕੀ ਖਾਲਿਸਤਾਨ ਦਾ ਪ੍ਰੋਪੇਗੈਂਡਾ ਕਰਕੇ ਕਰਨਾ? ਹੁਣ ਇੱਥੇ ਸਾਰੇ ਪੰਜਾਬੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਇੱਕ ਦੂਜੇ ਦਾ ਸਾਥ ਦੇ ਰਹੇ।
ਬਿਲਕੁਲ।
ਕਿਸਾਨਾਂ ਦੀ ਇੰਨੀ ਫਸਲ ਖਰਾਬ ਹੋ ਗਈ ਆ, ਤੇ ਕਿਆ ਐਸ ਐਫ ਜੇ ਦਾ ਪੰਨੂ ਸਪੋਰਟ ਕਰੇਗਾ ਪੰਜਾਬ ਨੂੰ? ਕਿੰਨੇ ਫੰਡਸ ਭੇਜੇਗਾ ਇੱਥੇ? ਮਿਲੀਟੈਂਸੀ ਫੈਲਾਉਣ ਵਾਸਤੇ ਤੇ ਫੰਡਸ ਦਿੰਦਾ ਹੈ, ਠੀਕ ਹੈ, ਖਾਲਿਸਤਾਨੀ ਪ੍ਰੋਪੇਗੈਂਡਾ ਵਾਸਤੇ ਤੇ ਫੰਡ ਦਿੰਦਾ ਹੈ। ਉਹ ਕਹਿੰਦਾ ਕਿ ਹਾਂਜੀ, ਉਹ ਜਹਾਜ਼ ਉਡਾ ਦਾਂਗੇ, ਜਿਹੜਾ ਇਹ ਕਰੇਗਾ ਉੱਥੇ ਪੰਦਰਾਂ ਅਗਸਤ ਹੋ ਗਿਆ, ਦੀਵਾਲੀ ਹੋ ਗਈ, ਹਰ ਤਿਉਹਾਰ ਦੇ ਉੱਤੇ ਧਮਕੀ ਦਿੱਤੀ ਜਾਂਦੀ ਹੈ, ਮੈਂ ਉਹਨੂੰ ਇੰਨੇ ਮਿਲੀਅਨ ਦੇਵਾਂਗਾ। ਤੇ ਜੇ ਹੁਣ ਪ੍ਰੋਪੇਗੈਂਡਾ ਕਰਕੇ ਪੰਜਾਬ ਦੇ ਵਿੱਚ ਆਫਤ ਆਈ ਪਈ ਹੈ ਹੜ੍ਹ ਦੀ, ਇੱਥੇ ਪੰਜਾਬ ਦੇ ਕਿਸਾਨਾਂ ਨੂੰ ਕਿੰਨੇ ਕੁ ਪੈਸੇ ਭੇਜਦਾ ਪਿਆ ਉਹ?
ਬਿਲਕੁਲ। ਕਿਤੇ ਨਾ ਕਿਤੇ ਜੇ ਪੰਜਾਬ ਦੇ ਨੌਜਵਾਨ ਹੈ, ਉਹਨਾਂ ਨੂੰ Pakistan ਵੱਲੋਂ ਵੀ ਗੁੰਮਰਾਹ ਕੀਤਾ ਜਾਂਦਾ ਹੈ, ਕੀਤਾ ਜਾ ਰਿਹਾ ਕਿ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਇਸ ਕਰਕੇ ਅਸੀਂ ਡੇਰਾ ਬਾਬਾ ਨਾਨਕ ਤੋਂ ਜਿੱਥੇ ਕੋਰੀਡੋਰ ਹੈ ਉੱਥੋਂ ਪਾਣੀ ਨਿਕਾਲ ਰਹੇ ਹਾਂ, ਜਾਂ ਇਸ ਤਰ੍ਹਾਂ ਦੇ ਕਈ ਜਿਹੜੇ ਅਲੱਗ-ਅਲੱਗ ਪ੍ਰੋਪਗੈਂਡੇ ਜਿਹੜੇ ਕੱਢੇ ਜਾ ਰਹੇ। ਚਾਹੇ ਉਹ ਜਦੋਂ ਹਿੰਦੁਸਤਾਨ Pakistan ਦੇ ਵਿੱਚ ਤਲਖੀ ਦਾ ਮਾਹੌਲ ਸੀ, ਉਸ ਟਾਈਮ ਵੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਤੁਹਾਡਾ ਸਾਥ ਦੇਵੇਗਾ, ਤੁਸੀਂ ਪੰਜਾਬ ਵੱਲ ਮੂਵ ਕਰੋ।
ਦੇਖੋ, ਜਿਹੜੇ ਪੰਜਾਬੀ ਨੇ ਨਾ ਸਾਡੇ, ਉਹ ਇੱਕ ਇਹੋ ਜਿਹੀ ਕੌਮ ਹੈ ਕਿ ਜੇ ਪੰਜਾਬ ਨਾ ਹੋਵੇ ਤੇ Pakistan ਵਾਸਤੇ ਦਿੱਲੀ ਤੇ ਕਬਜ਼ਾ ਕਰਨਾ ਕੋਈ ਔਖਾ ਨਹੀਂ ਹੈ।
ਜੀ
ਸਗੋਂ ਇਹਦੇ ਵਿੱਚ ਸੈਂਟਰ ਨੂੰ ਵੀ ਸਾਥ ਦੇਣਾ ਚਾਹੀਦਾ ਪੰਜਾਬ ਵਾਲਿਆਂ ਵਾਸਤੇ, ਤੇ ਇਹੋ ਜਿਹੇ ਪ੍ਰੋਪੇਗੈਂਡਿਆਂ ਤੋਂ ਬਚਣਾ ਚਾਹੀਦਾ।
ਬਿਲਕੁਲ
ਇਹ ਲੋਕ ਸੇ ਤਮਾਸ਼ਬੀਨ ਨੇ। ਸਾਡੇ ਪੋਲੀਟੀਸ਼ੀਅਨਸ ਹੋ ਜਾਣ, Pakistan ਦੇ ਪੋਲੀਟੀਸ਼ੀਅਨਸ ਹੋ ਜਾਣ, ਸਾਰੇ ਦੇ ਸਾਰੇ ਜਿੰਨੇ ਵੀ ਨੇ, ਇਹ ਪ੍ਰੋਪੇਗੈਂਡਾ ਬੇਸ ਤੇ ਚੱਲਦੇ ਨੇ। ਕੋਈ ਮੋਢੇ ਨਾਲ ਮੋਢਾ ਲਗਾ ਕੇ ਕੋਈ ਪੋਲੀਟੀਸ਼ੀਅਨ ਅੱਜ ਤੱਕ ਖੜਾ ਹੋਇਆ?
ਬਿਲਕੁਲ।
ਇੱਥੇ ਇੰਨੇ ਡੰਗਰ ਰੁੜ ਗਏ, ਇੰਨੇ ਡੰਗਰ ਮਰ ਗਏ, ਉਹਨਾਂ ਦੇ ਸਗੋਂ Pakistan ਵਾਲਿਆਂ ਨੂੰ ਫਾਇਦਾ ਹੋ ਗਿਆ, ਉਹਨਾਂ ਨੂੰ ਮੱਝਾਂ ਹੀ ਬੜੀਆਂ ਮਿਲ ਗਈਆਂ ਉੱਥੇ।
ਬਿਲਕੁਲ, ਕਈ ਜਿਹੜੇ ਪਸ਼ੂ ਨੇ ਜਿਹੜੇ ਇੱਧਰੋਂ ਉੱਡ ਕੇ ਉੱਧਰ ਚਲੇ ਗਏ ਨੇ।
ਹਾਂ, ਤਾਂਹੀਓ ਮੈਂ ਕਹਿ ਰਿਹਾ ਕਿ ਇਹ ਜਿਹੜੇ ਸਿਰਫ ਇੱਕ ਪ੍ਰੋਪੇਗੈਂਡਾ ਵਾਰਫੇਅਰ ਹੈ, ਹਿੰਦੂਆਂ ਵਾਸਤੇ ਫਿਰ ਗੱਲ ਕਰ ਲੈਣ ਸੇ, ਸਿੱਖਾਂ ਵਾਸਤੇ ਗੱਲ ਕਿਉਂ ਕਰਦੇ ਆ?
ਬਿਲਕੁਲ।
ਸੋ ਇਹ ਚੀਜ਼ਾਂ ਬੜੀਆਂ ਗਲਤ ਨੇ ਤੇ ਇਹਦੇ ਵਿੱਚ ਸਿਰਫ ਇੱਕ ਪ੍ਰੋਪੇਗੈਂਡਾ ਬੇਸ ਹੈ। ਮੇਨ ਚੀਜ਼ ਹੈ ਗੁਰਦੁਆਰਾ ਦਾ ਸੰਭਾਲ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ Pakistan ਵੱਲੋਂ, ਕਿ ਨਾ ਕਿ ਸਿਰਫ ਇੱਕ ਫਾਰਮੈਲਿਟੀ ਸੇ ਇੱਕ ਪੰਦਰਾਂ ਵੀਹ ਗੁਰਦੁਆਰਿਆਂ ਨੂੰ ਆਪਣੇ ਥੱਲੇ ਲੈ ਕੇ ਉਹਨਾਂ ਨੂੰ ਠੀਕ ਠਾਕ ਕਰ ਦਿੱਤਾ, ਉਹਨਾਂ ਨੂੰ ਚਲਾ ਲਿਆ, ਕਿਉਂਕਿ ਉੱਥੋਂ ਉਹਨਾਂ ਨੂੰ ਕਮਾਈ ਹੁੰਦੀ ਆ। ਤੇ ਮੰਦਰਾਂ ਦੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਜਿਨ੍ਹਾਂ ਦੀ ਉਹ ਦੇਖ ਸੰਭਾਲ ਕਰਦੇ ਨੇ।
ਬਿਲਕੁਲ ਜੀ, ਸ਼ੁਕਰੀਆ ਸਰ ਸਾਡੇ ਨਾਲ ਗੱਲਬਾਤ ਕਰਨ ਤੇ ਬਿਲਕੁਲ Pakistan ਵੱਲੋਂ ਹਮੇਸ਼ਾ ਹੀ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਨੇ ਆਪਣੀਆਂ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰਨ ਦੀਆਂ ਹੋਣ ਜਾਂ ਕਿਸੇ ਵੀ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦੀ ਗੱਲ ਹੋਵੇ, ਤਾਂ Pakistan ਵੱਲੋਂ ਅਲੱਗ-ਅਲੱਗ ਤਰੀਕ ਮਨਸੂਬਿਆਂ ਦੇ ਨਾਲ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਹੈ ਪ੍ਰੋਪਗੈਂਡੇ ਜਿਹੜੇ ਨੇ ਉਹ ਕੱਢੇ ਜਾਂਦੇ ਨੇ।
Thank you, thank you.
ਉੱਥੇ ਹੀ ਜਿਹੜਾ ਹੜ੍ਹ ਆਏ ਨੇ, ਹੜ੍ਹਾਂ ਨੂੰ ਵੀ ਲੈ ਕੇ ਵੀ ਉਹਨੇ ਹੁਣ ਇੱਕ ਝੂਠ ਜਿਹੜਾ ਫੈਲਾਉਣਾ ਸ਼ੁਰੂ ਕਰ ਦਿੱਤਾ ਗਿਆ ਕਿ ਇੰਡੀਆ ਵੱਲੋਂ ਇਹ ਇਸ ਤਰੀਕੇ ਨਾਲ ਫਲੱਡ ਗੇਟ ਖੋਲੇ ਗਏ ਜਾਂ ਉਹ ਹੋਇਆ।
ਉੱਥੇ ਹੀ ਅਗਰ ਗੱਲ ਕੀਤੀ ਜਾਵੇ ਪੁਰਾਤਨ ਜਿਹੜੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਦੀ ਕਿਉਂ ਨਹੀਂ ਫਿਰ Pakistan ਵੱਲੋਂ ਜਿਹੜੀ ਦੇਖਭਾਲ ਉਹ ਕੀਤੀ ਜਾ ਰਹੀ, ਉਹਨਾਂ ਨੂੰ ਕਿਉਂ ਨਹੀਂ ਉਹ ਧਰੋਹਰ ਜਿਹੜੀਆਂ ਨੇ ਸਿੱਖ ਧਰਮ ਦੀਆਂ, ਉਹਨਾਂ ਨੂੰ ਕਿਉਂ ਨਹੀਂ ਸੰਭਾਲਿਆ ਜਾ ਰਿਹਾ? ਤੁਸੀਂ ਦੇਖਦੇ ਰਹੋ Punjab Bharat Times, Mukesh ਬਾਵਾ, ਅੰਮ੍ਰਿਤਸਰ।